Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਕਪਿਲ ਸ਼ਰਮਾ ਦੇ ਸ਼ੋਅ ਦਾ ਨਾਮ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਜਿਸ ਨੂੰ ਵੇਖਣ ਦੇ ਲਈ ਲੋਕ ਕਾਫੀ ਜ਼ਿਆਦਾ ਉਤਸ਼ਾਹਿਤ ਰਹਿੰਦੇ ਨੇ। ਦੱਸ ਦਿੰਦੇ ਹਾਂ ਕਿ Navjot Singh ਸਿੱਧੂ ਜੋ ਕਦੇ ਇਸ ਸ਼ੋਅ ਦਾ ਹਿੱਸਾ ਰਿਹਾ ਕਰਦੇ ਸੀ, ਤਾਂ ਉਹਨਾਂ ਦੇ ਵੱਲੋਂ ਮੁੜ ਤੋਂ ਇਸ ਦੇ ਵਿੱਚ ਵਾਪਸੀ ਕੀਤੀ ਜਾ ਰਹੀ ਹੈ। The Great Indian Kapil Show ਦੇ ਨਿਰਮਾਤਾਵਾਂ ਨੇ The Great Indian Kapil Show ਦੇ ਸੀਜ਼ਨ 3 ਦੇ ਵਿੱਚ Navjot Singh ਸਿੱਧੂ ਦੀ ਵਾਪਸੀ ਦਾ ਐਲਾਨ ਕੀਤਾ ਹੈ। ਸਾਬਕਾ ਕ੍ਰਿਕਟਰ ਦਾ ਕਹਿਣਾ ਹੈ ਕਿ ਅਜਿਹਾ ਲੱਗਦਾ ਹੈ ਕਿ ਉਹ ਦੁਬਾਰਾ ਘਰ ਆ ਰਿਹਾ ਹੈ। ਪ੍ਰਸ਼ੰਸਕ ਉਸ ਦੀ ਵਾਪਸੀ ਦੀ ਖਬਰ ਸੁਣ ਕੇ ਬਹੁਤ ਖੁਸ਼ ਹੋਏ। ਹੁਣ ਸਵਾਲ ਇਹ ਹੈ ਕਿ ਅਰਚਨਾ ਪੂਰਨ ਸਿੰਘ ਦਾ ਕੀ ਹੋਵੇਗਾ? ਸ਼ੋਅ ਦੇ ਵਿੱਚ ਵਾਪਸੀ ਬਾਰੇ ਗੱਲ ਕਰਦੇ ਹੋਏ ਨਵਜੋਤ ਨੇ ਸਾਂਝਾ ਕੀਤਾ, The Great Indian Kapil Show ਦੇ ਵਿੱਚ ਆਉਣਾ ਅਜਿਹਾ ਮਹਿਸੂਸ ਹੁੰਦਾ ਹੈ ਜਿਵੇਂ ਮੈਂ ਦੁਬਾਰਾ ਘਰ ਆ ਰਿਹਾ ਹੋਵਾਂਗਾ। ਇਹ ਮੇਰੇ ਲਈ ਇੱਕ ਦੌੜ ਹੈ। ਅਸੀਂ ਲੋਕਾਂ ਦੀ ਆਵਾਜ਼ ਸੁਣੀ, ਬਹੁਤ ਸਾਰੇ ਪ੍ਰਸ਼ੰਸਕਾਂ ਅਤੇ ਸ਼ੁਭਚਿੰਤਕਾਂ ਨੂੰ ਜਿਨ੍ਹਾਂ ਨੂੰ ਸਾਡੀ ਗੱਲਬਾਤ ਪਸੰਦ ਆਈ ਅਤੇ ਹੋਰ ਦੇਖਣਾ ਚਾਹੁੰਦੇ ਸਨ। ਮੈਨੂੰ ਖੁਸ਼ੀ ਹੈ ਕਿ ਨੈਟਫਲਿਕਸ ਸੁੰਦਰ ਲੋਕਾਂ ਦੇ ਇਸ ਗੁਲਦਸਤੇ ਨੂੰ ਇਕੱਠੇ ਲਿਆਉਣ ਦੇ ਵਿੱਚ ਕਾਮਯਾਬ ਰਿਹਾ ਹੈ। ਅਸੀਂ ਇਸ ਸੀਜ਼ਨ ਦੇ ਵਿੱਚ ਦੁਨੀਆ ਭਰ ਦੇ ਦਰਸ਼ਕਾਂ ਲਈ ਖੇਡਾਂਗੇ। ਉਸਨੇ ਅੱਗੇ ਕਿਹਾ, ਇੱਕ ਮੁਸਕਰਾਹਟ ਲਈ ਤੁਹਾਨੂੰ ਇੱਕ ਪੈਸਾ ਨਹੀਂ ਲੱਗਦਾ, ਪਰ ਇਹ ਲੱਖਾਂ ਡਾਲਰਾਂ ਦੀ ਕੀਮਤ ਹੈ ਅਤੇ The Great Indian Kapil Show ਮਨੁੱਖਤਾ ਲਈ ਖੁਸ਼ਹਾਲੀ ਲਿਆਉਣ ਦੇ ਲਈ ਪ੍ਰਮਾਤਮਾ ਦੀ ਸਦਭਾਵਨਾ ਦਾ ਇੱਕ ਸਾਧਨ ਹੈ। ਇਸ ਦਾ ਦੁਬਾਰਾ ਹਿੱਸਾ ਬਣਨ ਦੇ ਲਈ ਮੈਂ ਸਨਮਾਨਿਤ ਮਹਿਸੂਸ ਕਰ ਰਿਹਾ ਹਾਂ। ਨਵਜੋਤ ਦੀ ਵਾਪਸੀ ਬਾਰੇ ਗੱਲ ਕਰਦੇ ਹੋਏ ਕਪਿਲ ਨੇ ਕਿਹਾ, ਅਸੀਂ ਵਾਅਦਾ ਕੀਤਾ ਸੀ ਕਿ ਫਿਰ ਮਜ਼ੇਦਾਰ ਐਤਵਾਰ ਨੂੰ ਸਾਡਾ ਪਰਿਵਾਰ ਚੁਟਕਲੇ, ਸ਼ਾਇਰੀ ਤੇ ਮਸਤੀ ਨਾਲ ਦਰਸ਼ਕਾਂ ਦਾ ਮਨੋਰੰਜਨ ਕਰਾਂਗੇ। ਇਸ ਲਈ ਜੁੜੇ ਰਹੋ ਕਿਉਂਕਿ ਇਸ ਸੀਜ਼ਨ ਵਿੱਚ ਚੁਟਕਲੇ ਅਤੇ ਹਾਸਾ ਦੋਵੇਂ ਤਿੰਨ ਗੁਣਾ ਹੋ ਗਏ ਨੇ। ਅਸੀਂ ਵਾਅਦਾ ਕੀਤਾ ਸੀ ਕਿ ਸਾਡਾ ਪਰਿਵਾਰ ਹਰ ਸ਼ਨੀਵਾਰ ਮਜ਼ੇਦਾਰ ਐਤਵਾਰ ਨੂੰ ਵਧਾਏਗਾ ਅਤੇ ਮੈਂ ਸਿੱਧੂ ਭਾਜੀ ਨੂੰ ਅਰਚਨਾ ਜੀ ਨਾਲ ਪਰਿਵਾਰ ਦਾ ਹਿੱਸਾ ਬਣਾ ਕੇ ਸਾਰੇ ਚੁਟਕਲੇ, ਸ਼ਾਇਰੀ ਅਤੇ ਮਸਤੀ ਦਾ ਆਨੰਦ ਲੈਣ ਦੇ ਲਈ ਬਹੁਤ ਉਤਸ਼ਾਹਿਤ ਹਾਂ। ਸ਼ੋਅ ਦੇ ਵਿੱਚ ਸੁਨੀਲ ਗਰੋਵਰ, ਕ੍ਰਿਸ਼ਨਾ ਅਭਿਸ਼ੇਕ ਅਤੇ ਕਿਕੂ ਸ਼ਾਰਦਾ ਵੀ ਸ਼ਾਮਿਲ ਹੋਣਗੇ। The Great Indian Kapil Show season 3 21 ਜੂਨ ਨੂੰ ਨੈਟਫਲਿਕਸ ਤੇ ਪ੍ਰੀਮੀਅਰ ਹੋਣ ਦੇ ਲਈ ਬਿਲਕੁਲ ਤਿਆਰ ਹੈ। ਤਾਂ ਇਸ ਸ਼ੋਅ ਦਾ ਪ੍ਰੋਮੋ ਜਿਹੜਾ ਸਾਂਝਾ ਕੀਤਾ ਗਿਆ, ਇਸ ਪ੍ਰੋਮੋ ਵਿੱਚ ਇੱਕ ਵਿਅਕਤੀ ਸ਼ੋਅ ਤੇ ਆਇਆ, ਜਿਸ ਨੂੰ ਦੇਖ ਕੇ ਇੱਕ ਪਾਸੇ ਜਿੱਥੇ ਪ੍ਰਸ਼ੰਸਕ ਬੇਹੱਦ ਖੁਸ਼ ਸਨ, ਉੱਥੇ ਹੀ ਅਰਚਨਾ ਪੂਰਨ ਸਿੰਘ ਹੈਰਾਨ ਹੋ ਗਈ। ਦਰਅਸਲ ਨਵਜੋਤ ਸਿੰਘ ਸਿੱਧੂ ਜੋ ਸਾਲਾਂ ਤੋਂ ਕਪਿਲ ਸ਼ਰਮਾ ਦੇ ਸ਼ੋਅ ਤੇ ਆਪਣੇ ਹਾਸੇ ਨਾਲ ਦਰਸ਼ਕਾਂ ਦਾ ਮਨੋਰੰਜਨ ਕਰਦੇ ਆ ਰਹੇ ਸੀ, ਉਹ ਵਾਪਸ ਆਏ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਦੱਸਿਆ ਹੈ, ਇਸ ਪ੍ਰੋਮੋ ਵਿੱਚ ਕਪਿਲ ਸ਼ਰਮਾ ਦੀਆਂ ਅੱਖਾਂ ਤੇ ਪੱਟੀ ਬੰਨ੍ਹਦਾ ਹੈ ਅਤੇ ਉਸ ਨੂੰ ਸੈੱਟ ਤੇ ਲੈ ਕੇ ਜਾਂਦਾ ਹੈ। ਇਸ ਤੇ ਅਰਚਨਾ ਪੁੱਛਦੀ ਹੈ ਕਿ ਤੁਸੀਂ ਮੈਨੂੰ ਕਿੱਥੇ ਲਿਜਾ ਰਹੇ ਹੋ ਕਪਿਲ? ਅਰਚਨਾ ਸੋਚਦੀ ਹੈ ਕਿ ਉਸ ਨੂੰ ਤੋਹਫੇ ਵਜੋਂ ਘਰ ਜਾਂ ਕਾਰ ਮਿਲਣ ਵਾਲੀ ਹੈ, ਪਰ ਜਦੋਂ ਕਪਿਲ ਉਸ ਦੀਆਂ ਅੱਖਾਂ ਤੋਂ ਪੱਟੀ ਹਟਾਉਂਦਾ ਹੈ ਤਾਂ ਅਰਚਨਾ ਦੇ ਸਾਹਮਣੇ ਨਵਜੋਤ ਸਿੱਧੂ ਆਉਂਦੇ ਦੇਖ ਕੇ ਅਰਚਨਾ ਕਪਿਲ ਤੋਂ ਪੁੱਛਦੀ ਹੈ ਕਿ ਇਹ ਸੱਚ ਹੈ ਜਾਂ ਕੋਈ ਮੈਚ ਚੱਲ ਰਿਹਾ ਹੈ? ਕਪਿਲ ਕਹਿੰਦਾ ਹੈ ਸੱਚ ਹੈ। ਦੱਸ ਦਈਏ, Great Indian Kapil Show season 3 ਵਿੱਚ ਇਸ ਵਾਰ Navjot Singh ਸਿੱਧੂ ਜੋ ਕਿ ਨਜ਼ਰ ਆਉਣਗੇ ਆਪਣੇ ਮਸਤੀ ਭਰੇ ਅੰਦਾਜ਼ ਦੇ ਵਿੱਚ, ਲੋਕਾਂ ਦਾ ਮਨ ਜਿਹੜਾ ਕਿ ਆਨੰਦਿਤ ਕਰਨਗੇ। ਤੇ ਦੱਸ ਦਿੰਦੇ ਹਾਂ ਕਿ 21 ਜੂਨ ਤੋਂ ਨੈਟਫਲਿਕਸ ਤੇ ਇਹ ਪ੍ਰੀਮੀਅਰ ਹੋਣ ਜਾ ਰਿਹਾ ਹੈ ਤੇ ਦਰਸ਼ਕਾਂ ਦੇ ਵੱਲੋਂ ਬੇਸਬਰੀ ਦੇ ਨਾਲ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।